ਲੰਬੇ ਸਮੇਂ ਤੋਂ ਤਖਤ ਸ਼੍ਰੀ ਦਮਦਮਾ ਸਾਹਿਬ talwandi sabo ਦੀ ਧਰਤੀ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਸੀਗੀਆਂ, ਖਾਸ ਕਰਕੇ ਜਿਹੜਾ ਮੇਨ ਰੋਡ ਜਾਂਦੀ ਆ, ਜਿੱਥੇ ਅੱਜ 3 ਕਰੋੜ 22 ਲੱਖ ਦੀ ਕੀਮਤ ਦੇ ਨਾਲ ਜਿਹੜਾ ਉਹਦਾ ਬਿਊਟੀਫਿਕੇਸ਼ਨ, ਸੁੰਦਰੀਕਰਨ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਆ। ਉੱਥੇ ਹੀ ਗਿੱਲਾਂ ਵਾਲੇ ਖੂਹ ਤੋਂ ਲੈ ਕੇ ਤੇ ਆ ਜਿਹੜੀ ਸੰਗਤ ਰੋਡ ਜਾਂਦੀ ਆ, ਤੇ ਇਹ ਸੜਕਾਂ ਬਣਵਾਈਆਂ ਗਈਆਂ, ਇਹਨਾਂ ਦਾ ਅੱਜ ਉਦਘਾਟਨ ਕੀਤਾ ਗਿਆ। ਮੈਂ ਆਪਦੀ ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਉਹਦਾ ਖਾਸ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰੇ ਹਲਕੇ ਦੇ ਵਿੱਚ ਅੱਜ ਇੱਕ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਪਿਛਲੇ ਸਾਲਾਂ ਬੱਧੀ ਅਧੂਰੇ ਪਏ ਸੀਗੇ। ਮਤਲਬ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਉਹ ਧਰਤੀ ਜਿੱਥੇ ਹਰੇਕ ਲੋਕਾਂ ਨੇ ਦੂਰੋਂ ਦੂਰੋਂ ਚੱਲ ਕੇ ਇੱਥੇ ਆ ਕੇ ਨਤਮਸਤਕ ਹੋਣ ਦੇ ਲਈ ਆਉਣਾ ਹੈ। ਸੋ ਇਹਦੀ ਬਿਊਟੀਫਿਕੇਸ਼ਨ ਦੇ ਲਈ ਅੱਜ ਜੇ ਕਰੋੜਾਂ ਦੇ ਹਿਸਾਬ ਦੇ ਨਾਲ ਲਾਗਤ ਹੁੰਦੀ ਆ ਮਨਜ਼ੂਰ, ਤਾਂ ਇੱਕ ਬਹੁਤ ਸੋਹਣਾ ਕੰਮ ਸਰਕਾਰ ਨੇ ਕੀਤਾ। ਸੋ ਮੈਂ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ। Thank you.
ਸਰਕਾਰ ਜਿਹੜੀ ਹੈਗੀ ਹੈ, ਉਹਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਆਪਣੇ ਪਬਲਿਕ ਹੈਗੀ ਆ, ਉਹਨਾਂ ਦੇ ਜਿਹੜੇ ਮੁੱਖ ਕਾਰਜ ਹੋਣ, ਉਹਨਾਂ ਦੀ ਸਭ ਤੋਂ ਜਿਹੜੀ ਚਾਹਵਾਨ ਪ੍ਰੋਜੈਕਟਸ ਹੋਣ, ਉਹਨਾਂ ਨੂੰ ਆਪਾਂ ਪ੍ਰਵਾਨ ਕਰੀਏ। ਤੇ ਇਸ ਵਾਰ ਪਿਛਲੇ 1-2 ਸਾਲਾਂ ਤੋਂ ਪਹਿਲਾਂ ਇੱਥੇ talwandi sabo ਵਿੱਚ ਜਿਹੜਾ ਦਮਦਮਾ ਸਾਹਿਬ ਹੈ, ਉੱਥੇ ਸੀਵਰੇਜ ਦੀ ਪ੍ਰੋਬਲਮ ਸੀ ਤੇ ਸਰਕਾਰ ਵੱਲੋਂ ਉੱਥੇ 10-15 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਉਹ ਪ੍ਰੋਜੈਕਟ ਆਪਾਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਤੇ ਉਹ ਮੁਕੰਮਲ ਵੀ ਹੋ ਗਿਆ। ਤੇ ਹੁਣ ਤੁਸੀਂ ਵੇਖਦੇ ਹੋ ਕਿ ਉੱਥੇ ਪਹਿਲਾਂ ਜਿਹੜਾ ਪਾਣੀ ਜਮ੍ਹਾਂ ਰਹਿੰਦਾ ਸੀ, ਹੁਣ ਉਹ ਵਾਲਾ ਸੀਵਰੇਜ ਦਾ ਪਾਣੀ, ਬਾਰਿਸ਼ ਦਾ ਪਾਣੀ ਜਮ੍ਹਾਂ ਰਹਿੰਦਾ ਸੀ, ਉਹ ਵਾਲਾ ਮਸਲਾ ਹੱਲ ਹੋ ਗਿਆ। ਤੇ ਉਹਦੇ ਨਾਲ ਨਾਲ ਕਿਉਂਕਿ ਇਹ ਬਹੁਤ ਹੀ ਮਹੱਤਵਪੂਰਨ ਸਥਾਨ ਹੈ ਤਖਤ ਸ੍ਰੀ ਦਮਦਮਾ ਸਾਹਿਬ, ਤੇ ਇੱਥੇ ਬਾਹਰ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ, ਤੇ ਉਹਨਾਂ ਦੀ ਇਹ ਵੀ ਡਿਮਾਂਡ ਸੀਗੀ ਕਿ ਇੱਥੇ ਆਪਾਂ ਇੱਕ ਵਾਰੀ ਜਿਹੜਾ ਹੈਗਾ ਇਹਦੀ ਸੁੰਦਰੀਕਰਨ ਕਰੀਏ, ਇਹਨੂੰ ਪ੍ਰੋਪਰ ਨਵਾਂ ਜਿਹਾ ਇੱਕ ਰੁਖ ਦਈਏ। ਤੇ ਉਹਦੇ ਵਾਸਤੇ ਸਰਕਾਰ ਵੱਲੋਂ ਹੁਣ ਜਿਹੜਾ ਇਹ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਪ੍ਰਵਾਨ ਕੀਤਾ ਗਿਆ ਹੈ। ਤੇ ਨਾਲ ਹੀ talwandi sabo ਦੇ ਏਰੀਆ ਵਿੱਚ ਕਿਉਂਕਿ ਵਾਟਰ ਵਰਕਸ ਦਾ ਵਿੱਚ ਕਾਫੀ ਸਾਰੀ ਜਿਹੜੀ ਸਿਲਟ ਹੈ ਉਹ ਜਮ੍ਹਾਂ ਹੋ ਰੱਖੀ ਸੀ ਤੇ ਲੋਕਾਂ ਨੂੰ ਫਿਰ ਬੰਦੀ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਕਿ ਕਾਫੀ ਸਮਾਂ ਜਿਹੜਾ ਹੈਗਾ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਦਾ ਵੀ ਉਹਦੀ ਸਾਫ ਸਫਾਈ, ਉਹਦਾ ਰੱਖ ਰਖਾਓ, ਮੇਨਟੇਨੈਂਸ ਦੇ ਵਾਸਤੇ 80 ਲੱਖ ਰੁਪਏ ਦੀ ਗ੍ਰਾਂਟ ਜਾਰੀ ਹੋਈ ਹੈ ਤੇ ਉਹਦਾ ਵੀ ਰਿਪੇਅਰ ਰੈਨੋਵੇਸ਼ਨ ਦਾ ਕੰਮ ਜਿਹੜਾ ਹੈਗਾ ਉਹ ਵੀ ਚੱਲ ਰਿਹਾ ਹੈ। ਤੇ ਨਾਲ ਜਿਹੜੇ ਇੱਕ ਦੋ ਇਸ ਤਰੀਕੇ ਦੇ ਪ੍ਰੋਜੈਕਟ, ਜਿਹੜਾ 50 ਲੱਖ ਰੁਪਏ ਦਾ ਇੱਕ ਸਟਰੀਟ ਦਾ ਤੇ ਇੱਕ 60 ਲੱਖ ਰੁਪਏ ਦਾ ਇਹ ਸੰਗਤ ਰੋਡ ਵਾਲਾ, ਤੇ ਇਹ ਦੋਨੋਂ ਜਿਹੜੇ ਕੰਮ ਨੇ ਇਹ ਅੱਜ ਮੁਕੰਮਲ ਹੋਏ ਤੇ ਇਹਨਾਂ ਦੀ ਵੀ ਅੱਜ ਆਪਾਂ ਇਨੌਗਰੇਸ਼ਨ ਕੀਤੀ। ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਪਬਲਿਕ ਨੂੰ ਖਾਸ ਕਰ ਜਿਹੜਾ ਕਨੈਕਟੀਵਿਟੀ, ਭਾਵੇਂ ਉਹ ਰੋਡ ਦਾ ਹੋਵੇ, ਭਾਵੇਂ ਉਹ ਸਾਫ਼ ਪਾਣੀ ਦਾ ਹੋਵੇ, ਭਾਵੇਂ ਜਿੱਥੇ ਆਪਣੇ ਇਤਿਹਾਸਿਕ ਚੀਜ਼ਾਂ ਨੇ, ਉਹਨਾਂ ਨੂੰ ਪਬਲਿਕ ਦੇ ਸਾਹਮਣੇ ਬਹੁਤ ਚੰਗੀ ਤਰੀਕੇ ਨਾਲ ਲਿਆਉਣ ਦੇ ਵਾਸਤੇ ਜਿਸ ਤਰੀਕੇ ਦੀ ਵੀ ਪ੍ਰੋਜੈਕਟਸ ਦੀ ਲੋੜ ਹੋਏਗੀ, ਉਹ ਸਰਕਾਰ ਜ਼ਰੂਰ ਕਰ ਰਹੀ ਹੈ। ਤੇ ਸਰਕਾਰ ਦੀ ਤਰਫੋਂ ਵੀ ਇਨਫੈਕਟ ਜਿਹੜੇ ਆਪਣੇ ਐਮਐਲਏ ਮੈਡਮ ਨੇ, ਇਹ ਕਾਫੀ ਪਿਛਲੇ 2 ਸਾਲਾਂ ਤੋਂ ਹੀ ਪਹਿਲਾਂ ਸੀਵਰੇਜ ਪ੍ਰੋਜੈਕਟ ਦੇ ਵਾਸਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਦੋ ਪ੍ਰੋਜੈਕਟਸ ਦੇ ਵਾਸਤੇ ਜਿਹੜਾ ਹੈਗਾ ਸਰਕਾਰ ਦੇ ਕੋਲ ਜਾ ਕੇ ਉਹਨਾਂ ਨੂੰ ਇਹਦੀ ਜਾਇਜ਼ ਮੰਗ ਜਿਹੜਾ ਹੈਗਾ ਉਹਨੂੰ ਮਨਵਾ ਕੇ ਫਾਈਨਲੀ ਇਹ ਪ੍ਰੋਜੈਕਟ ਜਿਹੜੇ ਕਿ ਅਪਰੂਵ ਹੋਏ ਨੇ। ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜਾ ਹੈਗਾ talwandi sabo ਦਾ ਬਹੁਤ ਵਧੀਆ ਜਿਹੜਾ ਹੈਗਾ ਇੱਕ ਸੁੰਦਰੀਕਰਨ ਵੀ ਹੋਏਗਾ ਤੇ ਇੱਕ।